ਮਾਦੀ ਮੇਰੇ ਕੋਲ ਡੀ ਬੜੀ ਮਾਦੀ ਪਹਿਲਾਂ ਲੱਗੀ, ਉਹ ਬੜੀ ਚੰਗੀ ਸੀ, ਉਹ ਮਰ ਗਈ ਆ ਜਾਓ,
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ, welcome back kawarbatthpigeons। ਤੇ ਲਓ ਜੀ, ਆ ਆਪਾਂ ਆਏ ਹੋਏ ਆ ਆਪਣੇ ਵੀਰ ਜੀ ਨਾਲ ਦੀ ਛੱਤ ਤੇ। ਵੇਖੋ ਦੇਸੀ ਮਾਹੌਲ ਜਿਹਨੂੰ ਕਹਿੰਦੇ ਨਾ ਦੇਸੀ, ਠੀਕ ਹੈ।
ਮੈਂ ਲੈਟ ਜਾ ਗਿਆ।
ਆ ਵੇਖੋ ਆ ਬੇਬੀ ਪੀਜਨਸ ਤੇ ਆ ਜੀ ਬਰੀਡਿੰਗ ਸਿਸਟਮ ਸਾਰਾ ਜਿਹੜਾ ਵਾ, ਠੀਕ ਹੈ, ਬਹੁਤ ਸੋਹਣਾ ਵੀਰ ਜੀ ਨਾਲ ਬਣਾਇਆ। ਤੇ ਜਿਹੜੀਆਂ ਪੁਰਾਣੀਆਂ ਛੱਤਾਂ ਹੁੰਦੀਆਂ ਸੀ ਨਾ, ਪੁਰਾਣੇ ਟਾਈਪ, ਤੇ ਇੱਕ ਆ ਵੇਖੋ ਅਜੇ ਅਸੀਂ ਐਂਟਰੀ ਕੀਤੀ ਆ ਤੇ ਬਹੁਤ ਸੋਹਣਾ ਇੱਕ ਇਹਨਾਂ ਕੋਲ ਕਬੂਤਰ ਆ ਜੀ ਸਾਹਮਣੇ ਹੀ ਆ, ਠੀਕ ਹੈ, ਬਹੁਤ ਸੋਹਣੇ ਪਰਿੰਦੇ ਹੈਗੇ ਆ। ਵੇਖੋ ਦੇਸੀ ਮਾਹੌਲ ਸਾਰਾ ਤੇ ਬਰੀਡਿੰਗ ਬਰੂਡਿੰਗ ਬਹੁਤ ਸੋਹਣੀ ਵੀਰ ਹੋਣਾ ਨੇ ਕਰਾਈ ਆ ਤੇ ਬੱਚੇ ਬੁੱਚੇ ਹੈਗੇ ਆ, ਠੀਕ ਹੈ ਜੀ। ਸ਼ੌਂਕ ਵੀ ਤੁਹਾਨੂੰ ਕਰਵਾਉਂਦੇ ਆ ਇੱਕ ਦੋ ਪਰਿੰਦਿਆਂ ਦਾ, ਠੀਕ ਆ। ਇਹ ਜੀ ਸਾਡੇ ਬੜਾ ਹਾਈ ਲੈਵਲ ਬਲੱਡ ਹੈਗਾ ਜੀ ਸਾਡੇ। ਪਹਿਲਾਂ ਤੇ ਆਹ ਵੇਖ ਲਓ ਜੀ ਰਣਜੀਤ ਸਾਹ ਜੀ ਹੋਣੀ। ਸਤਿ ਸ਼੍ਰੀ ਅਕਾਲ ਸਾਹ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਹੁਤ।
ਤੇ ਆਹ ਵੀਰ ਜੀ ਨਾਲ ਦਾ ਵੀ ਤਾਰਫ ਕਰਵਾ ਦਿਓ ਨਾਲ।
ਇਹ ਆਪਣੇ ਸੋਨੂ ਵੀਰ ਜੀ ਆ ਨੰਗਲੀ ਤੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੋਨੂੰ ਵੀਰ ਨਾਲ ਆਏ ਆ ਜੀ। ਆ ਜੀ ਸਲੇਟੀ ਬਲੱਡ, ਠੀਕ ਹੈ ਜੀ।
ਅੱਖ ਵੇਖੋ ਹੁਣ ਤੁਸੀਂ।
ਇਹ ਬਲੱਡ ਉਸਤਾਦ ਜੀ ਨਾਲ ਦੇ ਘਰ ਦਾ ਬਲੱਡ ਆ ਜੀ। ਇਸੇ ਬਲੱਡ ਦੇ ਵਿੱਚੋਂ ਸਾਡੇ ਕੋਲ ਵੀ ਇੱਕ ਮਾਦੀ ਗਈ ਸੀ, ਠੀਕ ਹੈ ਜੀ। ਮਾਦੀ ਭਾਵੇਂ ਸਾਡੇ ਕੋਲ ਜ਼ਾਇਆ ਹੋ ਗਈ ਆ, ਪਰ ਉਹਦੇ ਤਿੰਨ ਬੱਚੇ ਅੱਗੋਂ ਹੈਗੇ ਆ। ਤੇ ਇੱਕ ਬੱਚਾ ਪੱਠਾ ਹੁਣ ਜਿਹੜਾ ਆਪਾਂ ਸਾਡੇ ਗੁਰਦਾਸਪੁਰ ਸ਼ੰਮੀ ਉਸਤਾਦ ਹੋਣੀ ਉਹਨਾਂ ਨੂੰ ਭੇਜਿਆ ਜੀ। ਬਾ ਕਮਾਲ ਆ ਜੀ ਸਲੇਟੀ ਬਲੱਡ। ਲਓ ਜੀ ਕੁੰਦਾ ਵੇਖੋ, ਇੱਧਰਲੇ ਕੁੰਦੇ ਦਾ ਸ਼ੌਂਕ ਕਰਾਇਆ ਸਾਈ
ਕੇਅਰ ਕੂਰ ਥੋੜੀ ਘੱਟ ਹੁੰਦੀ ਹੈ।
ਕਿ।
ਵੀਰੇ ਆ ਕਬੂਤਰ ਨਾ ਤੁਹਾਡੇ ਥੋੜ੍ਹੇ ਜਿਹੇ ਹਲਕੇ ਹੋਏ ਜੇ ਕਬੂਤਰ,
ਲਓ ਜੀ,
ਆਹ ਆ
ਵੇਟ ਵੇਟ ਗੇਨ ਕਰੋ।
ਠੀਕ ਹੈ ਜੀ।
ਹੋਇਆ ਵਾ।
ਆ ਜੀ ਸਲੇਟੀ ਬਲੱਡ ਰਣਜੀਤ ਉਸਤਾਦ ਜੀ ਨਾਲ ਦੇ ਘਰ ਦਾ, ਠੀਕ ਆ। ਤੇ ਕੀ ਰਿਜ਼ਲਟ ਹੈ ਉਸਤਾਦ ਜੀ, ਮਾੜਾ ਕਰ ਦਿਓ ਸ਼ੇਅਰ ਇਹਦਾ।
ਰਿਜ਼ਲਟ ਤੇ ਬੜਾ ਵਧੀਆ, ਸਾਰਿਆਂ ਨੂੰ ਪਤਾ ਹੀ ਹੈ, ਤਕਰੀਬਨ ਹੀ ਆ ਕਿ ਰਿਜ਼ਲਟ ਬਹੁਤ ਚੰਗਾ।
ਤਕਰੀਬਨ ਪਤਾ ਹੀ ਆ ਸੋਨੂੰ
ਹਾਂਜੀ,
ਮੇਰੇ ਕੋ ਆਪਣੇ ਮੇਰੇ ਕੋ ਮੇਰੇ ਕੋ ਬੱਚੇ ਜਿਹੜੇ ਉੱਡੇ ਆ ਆ ਉਹ ਆਪਣਾ ਸ਼ੌਂਕ ਸ਼ੌਂਕ ਤੁਹਾਨੂੰ ਪਤਾ ਇੰਨਾ ਕੀ ਹੈਗਾ ਡਾਊਨ ਡਾਊਨ ਦਾ, ਬਸ ਇਹ ਬਾਜ਼ੀਆਂ ਬੂਜ਼ੀਆਂ ਘੱਟ ਹੀ ਖੇਡੀ ਦੀਆਂ ਵਾ।
ਭਾਈ, ਤੁਹਾਡੇ ਹਿਸਾਬ ਨਾਲ ਉੱਡੇ ਆ। ਆ ਕੋਈ ਨਹੀਂ।
ਇਹ ਨਸਲਾਂ ਆਪਣੇ ਕੋਲ ਪੁਰਾਣੀਆਂ ਪਈਆਂ ਸਾਰੀਆਂ।
ਬਹੁਤ ਸੋਹਣੀ ਅੱਖ ਸਾਰੀ।
ਹਾਂਜੀ, ਬਹੁਤ ਸੋਹਣੀਆਂ ਨਸਲਾਂ ਜੀ ਵੀਰ ਜੀ ਨਾਲ ਦੇ ਕੋਲ, ਪਰ ਆਹ ਬਲੱਡ ਜਿਹੜਾ ਵਾ ਤੇ ਇਹ ਬਲੱਡ ਦੇ ਤੇ ਅਸੀਂ ਦੀਵਾਨੇ ਆ ਜੀ, ਠੀਕ ਹੈ ਜੀ।
ਹੋਰ ਵੀ ਸ਼ਾਇਦ ਉੱਤੇ ਸ਼ੌਂਕ ਕਰਾਉਂਦੇ, ਉਹ ਥੱਲੋਂ ਮਰਵਾ ਦੇ ਝਾਤੀ ਉਹ।
ਆ ਜੀ ਉੱਤੇ ਸੈਟਅਪ ਆ ਵੀਰ ਜੀ ਹੁਣਾਂ ਦਾ, ਠੀਕ ਹੈ ਜੀ। ਇੱਧਰ ਵੀ ਆ ਬੱਚੇ ਬੁੱਚੇ ਨਿਕਲੇ ਹੋਏ ਆ। ਆਹ ਕਮਾਦੀ ਆ ਜੀ ਰਣਜੀਤ ਭਾਜੀ ਹੁਣਾਂ ਨੇ ਅੰਦਰੋਂ ਸ਼ੌਂਕ ਵਾਸਤੇ। ਲਓ ਜੀ,
ਭਾਈ ਇਹ ਮਾਦੀ ਨਾ?
ਮਾਦੀ ਮਾਦੀ ਆ।
ਇਹ ਮਾਦੀ ਹੋ ਜੀ, ਠੀਕ ਹੈ ਜੀ।
ਹਾਂ, ਮਾਦੀ ਖੋਲ।
ਬਾ ਕਮਾਲ ਮਾਦੀ, ਕਰਾਇਓ ਅੱਖ ਦਾ ਸ਼ੌਂਕ ਸਾਈ ਇਹਦਾ। ਲਓ ਜੀ, ਬਾ ਕਮਾਲ ਆ ਜੀ ਮਾਦੀ, ਬਹੁਤ ਵਧੀਆ। ਕਰਾਇਓ ਕੁੰਦੇ ਦਾ ਸ਼ੌਂਕ ਸਾਈ।
ਝਾੜੇ ਪਿਆ, ਦੂਜੇ ਪਿਆ,
ਹੂੰ ਲਓ ਜੀ, ਕਬੂਤਰ ਝਾੜੇ ਪਏ ਹੋਏ ਉੱਦਾਂ।
ਤੀਜੇ ਪਿਆ।
ਬਾਕੀ ਇਹ ਵੀ ਉਹ ਪੁਰਾਣੀਆਂ ਨਸਲਾਂ ਵਾ ਜਿਹੜੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਲਓ ਜੀ, ਇੱਕ ਆਹ ਕਬੂਤਰ, ਠੀਕ ਹੈ ਜੀ। ਇਹ ਬਹੁਤ ਘੱਟ ਜਿਹੜੀਆਂ ਨੇ ਪੁਰਾਣੀਆਂ ਨਸਲਾਂ ਅੱਜ ਕੱਲ੍ਹ ਦੇਖਣ ਨੂੰ ਮਿਲਦੀਆਂ। ਇਹ ਸੋਨੂੰ ਭਾਜੀ ਨਾਲ ਕੋ ਆਪਾਂ ਨੂੰ ਦਿਖੀਆਂ, ਮੈਂ ਕਿਹਾ ਚਲੋ ਭਰਾਵਾਂ ਨੂੰ ਸ਼ੌਕ ਕਰਾ ਦਈਏ।
ਵੇਖੋ ਜੀ, ਇਹਦਾ ਚਿਹਰਾ ਮੂਹਰਾ ਵੇਖੋ, ਠੀਕ ਆ। ਉਸਤਾਦ ਜੀ ਦੀ ਉਂਗਲ ਦੇ ਉੱਤੇ ਗੌਰ ਕਰਿਓ ਥੋੜ੍ਹਾ ਜਿਹਾ, ਇਹ ਬੜੀ ਪੁਆਇੰਟ ਵਾਲੀ ਚੀਜ਼ ਹੈਗੀ ਜੋ, ਠੀਕ ਹੈ ਜੀ। ਇਹ ਪੁਰਾਣੀਆਂ ਨਸਲਾਂ ਬਹੁਤ ਘੱਟ ਲੱਭਦੀਆਂ ਪਿਓਰਟੀ ਦੇ ਵਿੱਚ, ਠੀਕ ਹੈ ਜੀ। ਕਰਾਇਓ ਕੁੰਦੇ ਦਾ ਸ਼ੌਂਕ ਸਹੀ। ਲਓ ਜੀ, ਆਹ ਇਹਦਾ ਕੁੰਦਾ ਜੋ,
ਝਾੜੇ ਪਿਆ,
ਬਾਕੀ ਲੈਂਥ ਵੇਖੋ ਜੀ ਕੁੰਦੇ ਦੀ, ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਨਾ ਬਹੁਤ ਘੱਟ। ਲਓ ਜੀ,
ਜਾਣੀ ਕਿ ਕੁੰਦੇ 'ਚ ਝਾੜੇ ਪੈ ਜਾਂਦੇ ਬਾਵਜੂਦ ਕਬੂਤਰ ਬਹੁਤ ਆ।
ਹੂੰ ਹੂੰ
ਮਾਦੀ ਹੈ, ਮਾਦੀ
ਮਾਦੀ ਆ,
ਇਹ ਮਾਦੀ ਹੈਗੀ ਜੋ, ਇਹਦਾ ਸ਼ੌਕ ਕਰਾਉਂਦੇ ਆ।
ਉਰਦੂ ਚ।
ਲਓ ਜੀ, ਇਹ ਮਾਦੀ ਸਾਨੂੰ ਸਭ ਤੋਂ ਵਧੀਆ ਲੱਗੀ ਜੀ, ਇਹ ਲਿਆਂਦੀ ਅਸੀਂ ਇੱਕ। ਇਹ ਲਓ ਮੇਰੇ ਭਰਾ, ਲਓ ਜੀ, ਬਾ ਕਮਾਲ ਆ ਜੀ ਮਾਦੀ, ਸੁਪਰ ਡੂਪਰ, ਠੀਕ ਹੈ ਜੀ। ਜ਼ਾਇਆ ਨਹੀਂ ਕਰੇਗੀ ਜੀ ਬੱਚਾ, ਸਾਡੀ ਸਮਝ।
ਮਾਦੀ ਹੈ ਹੀ ਬਹੁਤ ਚੰਗੀ।
ਇਹ ਇਹ ਇਹਦੇ ਮੇਰੇ ਕੋਲ ਦਸ ਪੰਦਰਾਂ ਪੱਠੇ ਪੱਠੇ ਪਏ ਇਹਦੇ।
ਕਰਾਇਓ ਕੁੰਦੇ ਦਾ ਸ਼ੌਂਕ ਰਣਜੀਤ ਭਾਈ।
ਹਾਂ, ਉੱਡਦੇ ਅੰਬ ਅੰਬਰ ਨੂੰ ਦਿੱਤੀ ਨਸਲ, ਉੱਡਦੇ ਬੱਚੇ ਫਿਰਦੇ ਬੜੇ ਆ।
ਹਾਂ ਡਾਏ ਆ। ਹੂੰ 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 ਆ ਤਿੱਖੇ ਆ ਨਾ, ਪਰ ਕੰਨੀਆਂ ਪਤਲੀਆਂ, ਕੰਨੀਆਂ ਪਤਲੀਆਂ,
ਲਓ ਜੀ, ਲਓ ਜੀ, ਇੱਕ ਚੀਜ਼ ਤੁਸੀਂ ਨੋਟ ਕਰਿਓ, ਇਹਨਾਂ ਦੇ ਨਾ ਕੁੰਦੇ ਬੜੇ ਹਾਈ ਲੈਵਲ ਕੁੰਦੇ ਹੈਗੇ ਆ, ਤੇ ਖਾਸ ਕਰਕੇ ਨਾ ਇੱਧਰ ਦੇਖੋ, ਇਹ 'ਚ ਤੇਜ਼ੀ ਬਹੁਤ ਜ਼ਿਆਦੀ। ਇਹ ਮਾਦੀ ਬਹੁਤ ਜ਼ਿਆਦਾ ਪਸੰਦ ਆਈ ਆਪਾਂ ਨੂੰ।
ਛੁਰੀਆਂ ਛੁਰੀਆਂ ਭਰੀ ਹੈ, ਜਿਸ ਤਰ੍ਹਾਂ ਛੁਰੀਆਂ ਨਹੀਂ ਹੁੰਦੀਆਂ।
ਹਾਂਜੀ, ਬਹੁਤ ਤੇਜ਼ੀ ਹੈਗੀ ਆ ਜੀ, ਇਹ ਚੀਜ਼ 'ਤੇ ਗੌਰ ਕਰਿਓ। ਇੱਧਰਲਾ ਕੁੰਦਾ ਵਿਖਾ ਦਿਓ ਸਾ ਜੀ। ਇਹ ਲਓ ਮੇਰੇ ਭਰਾ, ਲਓ ਜੀ, ਠੀਕ ਹੈ ਜੀ, ਬਹੁਤ ਵਧੀਆ ਮਾਦੀ ਆ ਜੀ।
ਬਹੁਤ ਚੰਗੀ ਮਾਦੀ,
ਸਾਨੂੰ ਸੋ ਪੁਰਾਣੀ ਬਰੀਡ 'ਚੋਂ ਮਾਦੀ ਵਧੀਆ ਲੱਗੀ ਹੈ ਜੀ। ਲਓ ਜੀ, ਜਿਹੜਾ ਕਹਿੰਦੇ ਨਾ ਹਵਾ ਦੇ ਵਿੱਚ ਕੈਂਚੀ ਕੁੰਦਾ ਚਾਹੀਦਾ, ਤੇ ਤੁਹਾਨੂੰ ਇੱਕ ਇੱਥੇ ਨਾਲੇ ਆਪਾਂ ਗੱਲ ਵੀ ਜ਼ਾਹਰ ਕਰ ਦਈਏ ਭਾਈ, ਠੀਕ ਹੈ ਜੀ। ਜਦੋਂ ਹਵਾ ਹੋਵੇ ਨਾ ਤੇਜ਼, ਤੇ ਉਹਦੇ ਵਿੱਚ ਕਿਹੜਾ ਕੁੰਦਾ ਕੰਮ ਜ਼ਿਆਦਾ ਕਰਦਾ ਵਾ, ਉਹ ਤੁਹਾਨੂੰ ਕੁੰਦਾ ਵਿਖਾਉਂਦੇ ਆ, ਠੀਕ ਹੈ ਜੀ। ਲਓ ਭਾਈ, ਆਹ ਕੁੰਦਾ ਜੋ, ਜਿੰਨਾ ਮਰਜ਼ੀ ਹਨੇਰ ਝੱਖੜ ਚੱਲਦਾ ਹੋਵੇ ਤੇ ਆਹ ਟਿੱਪਾਂ ਹੋਣ ਅੱਗੋਂ ਕੁੰਦੇ ਦੀਆਂ, ਤੇ ਤੁਹਾਡਾ ਐਂ ਛੁਰੀ ਚੱਲੇਗੀ ਪੂਰੀ, ਕੈਂਚੀ ਕੁੰਦਾ ਕਹਿੰਦੇ ਇਹਨੂੰ। ਤੇ ਇਸ ਕੁੰਦੇ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਆ, ਤੇ ਹਵਾ ਨੂੰ ਚੀਰ ਚੀਰ ਕੇ ਜਿਹੜਾ ਇਹ ਕੁੰਦਾ ਲੰਘ ਜਾਂਦਾ ਵਾ, ਠੀਕ ਹੈ ਜੀ।
ਤਿੱਖੀ ਆ। ਸੋਨੂ ਭਾਜੀ ਬਸ
ਛੱਡਿਓ ਇਹਨੂੰ। ਲਓ ਜੀ, ਇਹ ਮਾਦੀ ਜੋ ਜਿਹੜੀ ਤੁਹਾਨੂੰ ਸ਼ੌਕ ਕਰਾਈ ਹੋਣੇ, ਠੀਕ ਆ।
ਨਹੀਂ,
ਇਹਦੇ ਪਰਾਂ 'ਚ ਤੇਜ਼ੀ ਵੇਖੋ ਕਿੱਡੀ ਸੋਹਣੀ ਆ।
ਕੁੱਤੇ ਨੂੰ ਕੁੱਤੇ ਦਾ ਸ਼ੌਂਕ ਕਰਾ ਦੀ ਕੁੱਤੇ ਨੂੰ ਦਿਖਾ ਦੇ।
ਆ ਲਓ ਜੀ, ਟੈਡੀ ਬਲੱਡ ਬਾ ਕਮਾਲ ਆ ਜੀ, ਠੀਕ ਆ।
ਆਜੋ,
ਆਹ ਉੱਤੇ ਵੀ ਛੱਤ ਆ ਜੀ, ਠੀਕ ਹੈ ਜੀ। ਸੈਟਅਪ ਉੱਤੇ ਵੀ ਲਾਇਆ ਸੋਨੂ ਭਾਜੀ ਨਾਲ, ਬਹੁਤ ਵਧੀਆ।
ਇਹ ਕਬੂਤਰਾ
ਇਹ ਜੀ ਸਾਰਾ ਸੈਟਅਪ ਸੋਨੂ ਭਾਜੀ ਹੁਣਾਂ ਦਾ, ਠੀਕ ਹੈ ਜੀ। ਇੱਕ ਆਹ ਛੱਤ ਆ, ਠੀਕ ਹੈ। ਇੱਕ ਆਹ ਲਾਗੇ ਹੋਰ ਦੋ ਤਿੰਨ ਛੱਤਾਂ ਹੈਗੀਆਂ, ਠੀਕ ਹੈ। ਇੱਕ ਉਹ ਜਾਲ ਹੈਗਾ, ਆਹ ਪਿੱਛੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ, ਠੀਕ ਹੈ ਜੀ।
ਉਹ ਮਨੋਰੀ ਉਸਤਾਦ ਦੀ ਛੱਤ ਹੈ।
ਮਨੋਰੀ ਉਸਤਾਦ ਜੀ ਦੀ ਛੱਤ ਹੈ ਜੀ ਉਹ, ਠੀਕ ਹੈ ਜੀ।
ਹੂੰ
ਇੱਧਰ ਹੋਰ ਥੱਲੇ ਵੀ ਜਾਲ ਹੈਗੇ ਆ ਵੀਰ ਜੀ, ਠੀਕ ਹੈ।
ਨਹੀਂ ਕਬੂਤਰ ਰੱਖ ਦਿੱਤੇ ਲੱਗੇ
ਲਓ ਜੀ, ਆਹ ਬਲੱਡ ਜਾਗ ਚੀਨਾ, ਅੱਖ ਦਾ ਸ਼ੌਂਕ ਕਰਾਓ ਸਹੀ ਪਹਿਲਾਂ।
ਲਾਸਟ ਦੀਆਂ ਤਿੰਨ ਕੰਨੀਆਂ ਚੈੱਕ ਕਰੋ।
ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਚਲੋ ਭਾਈ, ਬਹੁਤ ਸੋਹਣਾ ਬਰੀਡਿੰਗ ਦੇ ਵਿੱਚ ਇਹ ਪਰਿੰਦਾ, ਠੀਕ ਹੈ ਜੀ।
ਮਜ਼ਦੂਰ ਬਹੁਤ।
ਤੇ ਵਜੂਦ ਵੀ ਬਹੁਤ ਚੰਗਾ ਵਾ, ਠੀਕ ਹੈ ਜੀ।
ਇੱਕ ਜਾਗ ਨਹੀਂ ਆ, ਉਹਦਾ ਬੱਚਾ ਵਾ
ਹੂੰ। ਉਹ ਤੋਂ ਆ ਬਾਜ਼ਾਰੋਂ ਲੈ ਆਈ, ਉਹ ਤੋਂ ਸੱਤ ਉਹ ਤੇਰਾ ਲਗਾਤਾਰ ਹੀ ਚੱਲਦਾ ਰਹਿਣਾ।
ਟੀ ਐਮ ਐਲ।
ਆਹ ਵੇਖ ਲਓ ਜੀ, ਸਾਰਾ ਹਾਫ ਬਰੀਡਿੰਗ ਸੈਟਅਪ ਹੈ ਆਪਣੇ ਸੋਨੂ ਵੀਰ ਜੀ ਹੁਣਾਂ ਦਾ, ਠੀਕ ਹੈ, ਠੀਕ ਹੈ ਜੀ। ਆਹ ਸੈਟਅਪ ਜੋ ਭਰਾ ਸਾਡੇ ਦਾ, ਬਾਕੀ ਆ ਉੱਤੇ ਆ, ਠੀਕ ਹੈ ਜੀ। ਤੇ ਖਾਸ ਇਹਦੇ ਵਿੱਚ ਜਿਹੜਾ ਸਲੇਟੀ ਬਲੱਡ ਹੈਗਾ ਸੀ, ਠੀਕ ਹੈ ਜੀ। ਤੇ ਉਸਤਾਦ ਜੀ ਨਾਲ ਦੇ ਘਰ ਦਾ ਬਲੱਡ ਆ। ਤੇ ਧੰਨਵਾਦ ਇਹੋ ਬਲੱਡ ਜੀ, ਇਹਨਾਂ ਕੋ ਗਰਮੀ ਦੇ ਵਿੱਚ ਕਾਫੀ ਰਿਜ਼ਲਟ ਉਸਤਾਦ ਜੀ ਨਾਲ ਕੋ ਹੈਗਾ ਵਾ ਉਹ ਸਲੇਟੀਆਂ ਦਾ।
ਹਾਂਜੀ।
ਤੇ ਐਰਕੀ ਫਿਰ ਉਸਤਾਦ ਜੀ ਹੁਣ ਮਤਲਬ ਅਸੂ ਐਰਕੀ ਉੱਡ ਰਿਹਾ ਤੁਹਾਡਾ?
ਉੱਡ ਰਿਹਾ ਪਰ ਕਬੂਤਰ ਉਹੋ ਜਿਹੀ ਤਿਆਰੀ ਨਹੀਂ, ਕਿਉਂਕਿ ਪੁੱਟੇ ਹੀ ਨਹੀਂ ਕਬੂਤਰ ਅਜੇ, ਤੇ ਨਾਰਮਲ ਆ, ਪਰ ਜੇਠ 'ਚ ਕਰਾਂਗੇ ਤਿਆਰੀ,
ਅੱਛਾ ਜੀ, ਜੇਠ 'ਚ ਹੀ ਕਰੋਗੇ। ਚਲੋ ਵੈਸੇ ਐਰਕੀ ਉੱਦਾਂ ਐਂਟਰੀ ਨਾਰਮਲ ਜਾ, ਪਰ ਉਹ ਤਾਂ ਚੱਲੋਗੇ ਹੀ।
ਐਂਟਰੀ ਦੇਵਾਂਗੇ। ਹਾਂ, ਜੇ ਉਦੋਂ ਤੱਕ ਸਾਰ ਹੋ ਗਈ ਠੀਕ ਆ, ਨਾਰਮਲ ਡਾ ਦਾਂਗੇ, ਪਰ ਜੇ ਕਹੋਗੇ ਚੰਗੀ ਚੰਗੀ ਨਹੀਂ ਤਿਆਰੀ, ਐਵੇਂ
ਯੁਵਰਾਜ, ਇੱਧਰ ਆ, ਚੱਲ
ਹਾਂ,
ਝੂਠ ਮਾਰ ਕੇ ਬੰਦਾ ਜੋ ਮਰਜ਼ੀ ਬੋਲਦੇ ਹਨਾ।
ਇੱਧਰ।
ਪਰ ਉੱਦਾਂ ਜੇਠ 'ਚ ਅਗਲੇ 'ਚ ਕਰੋਗੇ ਤਿਆਰੀ ਫੁੱਲ,
ਜੇਠ 'ਚ ਤਿਆਰੀ ਪੂਰੀ ਕਰਾਂਗੇ।
ਮੋਟਰਸਾਈਕਲ ਇੱਧਰ ਲਾਇਓ, ਇੱਧਰ ਇੱਧਰ ਕੱਢੋ,
ਠੀਕ ਹੈ। ਬਾਕੀ ਇਹ ਵੀ ਹੈ ਸਾਰਾ ਲੇਵਲ ਪੂਰਾ ਜਿੱਦਾਂ ਦੇਸੀ ਮਾਹੌਲ ਹਨਾ, ਤੇ ਸਾਰਾ ਮਾਹੌਲ ਦੇਸੀ ਆ ਆਪਣੇ ਸੋਨੂੰ ਭਾਜੀ ਹੋਣੀ, ਠੀਕ ਹੈ ਜੀ।
ਉੱਪਰ ਵੀ ਲਓ ਉੱਪਰ।
ਅੱਜ ਆਏ ਹਾਂ ਵੀਰ ਜੀ ਨਾਲ ਕੋਲ, ਤੇ ਤਿਆਰੀ ਕਰਨਗੇ ਯਾਰ ਕੀ ਅਸੂ ਦੀ?
ਆਹੋ, ਆ ਕੇ ਦਵਾਂ ਛੇੜੇ ਪਾਵਾਂਗੇ, ਸਾਲਾਵਾਂਗੇ, ਮਾੜਾ ਮੋਟਾ ਕਰਾਂਗੇ, ਸ਼ੁਗਲ ਮੇਲਾ ਕਰਾਂਗੇ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਉਸਤਾਦ ਜੀ ਹੋਣੀ ਨਾਲ ਆ ਤੁਹਾਡੇ, ਕਰਨਾ ਚਾਹੀਦਾ।
ਆ ਰਣਜੀਤ ਭਾਈ ਨੇ ਸਾਡੇ ਨਾਲ, ਇਹਨਾਂ ਦੀ ਬਦੌਲਤ ਹੀ ਸਭ
ਰਣਜੀਤ ਭਾਜੀ ਐਰ ਕੀ ਕਰਾਇਓ ਵੀਰ ਜੀ ਨਾਲ ਦੀ ਛੱਤ ਐਂਟਰ ਕਰਾਇਓ ਸ਼ੌਂਕ ਹਨਾ।
ਹਾਂਜੀ ਹਾਂਜੀ, ਪੱਕਾ ਜੀ ਪੱਕਾ, ਆਪਣਾ ਇੱਥੇ ਕਰਾਂਗੇ ਸ਼ੌਂਕ।
ਐਰ ਕੀ ਆਰਡਰੀਆਂ ਅਸੂ ਇੱਥੋਂ ਵੀ ਉੱਡ ਰਿਹਾ ਨੰਗਲੀ ਚੋਂ ਵੀ।
ਸਭ ਸਭ ਇਹਨਾਂ ਨੇ ਇਹਨਾਂ ਦੀ ਬਦੌਲਤ ਹੀ ਆਪਾਂ
ਆਹੋ, ਜਿੱਥੇ ਜਿੱਦਾਂ ਵੀ ਰਣਜੀਤ ਭਾਈ ਜ਼ਰੂਰ ਕਰਾਇਓ ਸੋਨੂੰ ਭਾਈ ਦੀ ਛੱਤ ਦਾ ਸ਼ੌਂਕ।
ਆਪਾਂ ਇਹਨਾਂ ਦੀ ਆਪਾਂ ਇਹਨਾਂ ਦੇ ਪੁੱਛੇ ਬਗੈਰ ਚੱਲਦੇ ਨਹੀਂ ਕਿਤੇ ਦੇ।
ਬਿਲਕੁਲ ਜੀ, ਕੋਈ ਨਹੀਂ, ਆਹ ਛੱਤ ਤੇ ਸ਼ੌਂਕ ਹੋਏਗਾ ਜੀ, ਜ਼ਰੂਰ ਆਪਾਂ ਵੀਡੀਓ ਕਰਕੇ ਜਾਵਾਂਗੇ ਭਰਾ ਦੀ, ਠੀਕ ਹੈ ਜੀ।
ਛੇੜੇ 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 ਪਾਵਾਂ ਖੁੱਡਾ।
ਤੇ ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ।